Jalandhar Vidhan Sabha ਹਲਕੇ ਦੀ ਉਪ ਚੋਣ ਲਈ shiromani_akali_dal ਦੇ ਉਮੀਦਵਾਰ ਬੀਬੀ Surjitkaur ਦਾ ਕਸੂਰ ਕੀ ਹੈ? ਆਖਰ ਇੱਕ ਸਧਾਰਨ ਪਰਿਵਾਰ ਚੋਂ ਉੱਠ ਕੇ Surjitkaur akalidal ਦੇ ਪਾਰਟੀ ਤੋਂ ਉਮੀਦਵਾਰ ਬਣੇ। akalidal ਨੂੰ ਕਿਉਂ ਨਹੀਂ ਪ੍ਰਵਾਨ ਹੋਏ? ਕੋਈ ਹੁੰਦਾ ਕੱਦਾਵਰ ਅਕਾਲੀ ਆਗੂ, akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਤਰ੍ਹਾਂ ਝਟਕਾ ਸਕਦੇ ਸੀ? premsinghchandumajra ਹੁਣੀ ਹੁੰਦੇ, ਬੀਬਾ ਹਰਸਿਮਰਤ ਬਾਦਲ ਹੁੰਦੇ, ਮਜੀਠੀਆ ਹੁੰਦੇ, ਮਲੂਕਾ ਹੁੰਦੇ ਜਾਂ ਕੋਈ ਵੀ ਕੱਦਾਵਰ ਆਗੂ ਹੁੰਦਾ, ਕੀ ਉਸ ਨੂੰ ਇਸ ਤਰ੍ਹਾਂ ਚੋਣ ਚੋਂ ਹਟਾਇਆ ਜਾ ਸਕਦਾ ਸੀ? ਕੀ ਇੱਕ ਸਧਾਰਨ ਪਰਿਵਾਰ ਚੋਂ ਉਮੀਦਵਾਰ ਹੋਣਾ ਆਪਣੇ ਆਪ 'ਚ ਗੁਨਾਹ ਹੈ ਜਾਂ ਫਿਰ ਔਰਤ ਹੋਣਾ ਹੀ ਆਪਣੇ ਆਪ 'ਚ ਗੁਨਾਹ ਹੈ? akalidal ਵੱਲੋਂ ਕਿਉਂ ਨਾ ਕੀਤੀ ਗਈ ਕਿ ਸਾਡੇ ਉਮੀਦਵਾਰ ਨਹੀਂ ਹੋਣਗੇ? ਤੱਕੜੀ ਦਾ ਚੋਣ ਨਿਸ਼ਾਨ ਦਿੱਤਾ, ਆਪਣੇ ਹੱਥੀਂ ਉਮੀਦਵਾਰ ਬਣਾਇਆ, ਬਕਾਇਦਾ ਕਮੇਟੀ ਬਣੀ, ਕਮੇਟੀ ਵੱਲੋਂ ਫੈਸਲਾ ਲਿਆ ਗਿਆ ਤੇ ਫਿਰ ਵਾਪਸ ਲੈ ਲਿਆ ਗਿਆ। ਗੱਲ ਕੇਵਲ ਇੱਥੇ ਆ ਕੇ ਨਹੀਂ ਮੁੱਕਦੀ। ਜੇ ਕੱਦਾਵਰ ਆਗੂ ਹੁੰਦੇ, ਮੁੱਖ ਮੰਤਰੀ bhagwantmann, ਉਹਨਾਂ ਨੇ ਮੌਕਾ ਨਹੀਂ ਜਾਣ ਦਿੱਤਾ ਬੀਬਾ Surjitkaur ਨੂੰ ਪਾਰਟੀ ਸ਼ਾਮਲ ਕਰਨ ਦੇ ਲਈ। ਹੁਣ ਜਦੋਂ ਬੀਬਾ Surjitkaur ਦੀਆਂ ਟਿੱਪਣੀਆਂ ਜਾਂ ਬਿਆਨ ਮੀਡੀਆ 'ਚ ਇਸ ਮਾਮਲੇ ਬਾਰੇ ਪੜ੍ਹੇ ਜਾਂਦੇ ਹੈ ਤਾਂ ਉਹਨਾਂ ਦਾ ਕਹਿਣਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੁੱਖ ਮੰਤਰੀ bhagwantmann ਸੁਨੇਹਾ ਦੇ ਕੇ ਉਹਨਾਂ ਨੂੰ ਆਪਣੀ ਸਟੇਜ ਤੇ ਜਾਂ ਆਪਣੇ ਉਸ ਪ੍ਰੋਗਰਾਮ 'ਚ ਲੈ ਆਏ। ਕਹਿੰਦੇ ਮੇਰੇ ਗਲ 'ਚ ਕੱਪੜਾ ਜਿਹਾ ਪਾਇਆ ਤੇ ਮੈਨੂੰ ਕਿਹਾ ਜੀ ਤੁਸੀਂ ਸਿੱਧੇ ਖੜੇ ਹੋਵੋ, ਤਸਵੀਰ ਖਿਚਵਾਉਣੀ ਹੈ ਮੀਡੀਆ ਦੇ ਅੱਗੇ ਕਿ ਤੁਸੀਂ ਆਪ ਜੁਆਇਨ ਕਰ ਲਈ ਹੈ। ਇਹ ਤੋਂ ਬਾਅਦ ਕਹਿੰਦੇ ਆਪ ਜੁਆਇਨ ਹੋ ਗਈ। ਅਜਿਹਾ ਕਿਉਂ ਕਿ ਦੇਸ਼ ਦੀ ਰਾਜਨੀਤੀ ਦੇ ਅੰਦਰ ਕਿਸੇ ਸਧਾਰਨ ਪਰਿਵਾਰ ਚੋਂ ਉੱਠੇ ਉਮੀਦਵਾਰ ਨੂੰ ਆਪਣੇ ਤੌਰ ਤੇ ਚੋਣ ਲੜਨ ਦਾ ਅਧਿਕਾਰ ਨਹੀਂ ਹੈ? ਇਹ ਖੋਹ ਖਿੱਚੀ ਕਿਉਂ ਹੋਈ? ਮੁੱਖ ਮੰਤਰੀ bhagwantmann ਅਕਸਰ ਆਖਦੇ ਆ ਕਿ ਮੈਂ ਮਾਸਟਰ ਦਾ ਮੁੰਡਾ ਹਾਂ, ਸਾਰਿਆਂ ਨੂੰ ਪ੍ਰਵਾਨ ਨਹੀਂ ਹੁੰਦਾ, ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਵੇਂ ਬਣ ਜੇ? ਥੋੜ੍ਹੀ ਜਿਹੀ ਗੱਲ ਅੱਗੇ ਜਾ ਕੇ ਕਰੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਖਦੇ ਆ ਕਿ ਕਾਂਗਰਸ ਨੂੰ ਮੈਂ ਇਸ ਲਈ ਪ੍ਰਵਾਨ ਨਹੀਂ ਕਿ ਚਾਹ ਬਣਾਉਣ ਵਾਲਾ ਕਿਵੇਂ ਪ੍ਰਧਾਨ ਮੰਤਰੀ ਬਣ ਗਿਆ।
ਇੱਥੇ ਦਾ ਗੱਲ ਕੇਵਲ ਇੱਥੇ ਆ ਕੇ ਖੜੀ ਹੁੰਦੀ ਹੈ ਕਿ ਸਧਾਰਨ ਪਰਿਵਾਰ ਦੀ ਔਰਤ Surjitkaur, ਗੱਲ ਕੀ ਸੀ, ਉਮੀਦਵਾਰ ਬਣੇ jalandhar ਵਿਧਾਨ ਸਭਾ ਹਲਕੇ ਦੇ ਲਈ, ਉਹ ਵੀ ਪ੍ਰਵਾਨ ਨਹੀਂ ਹੋਇਆ। ਉਸ ਤੋਂ ਬਾਅਦ ਟਕਸਾਲੀ ਅਕਾਲੀ ਆਗੂ, ਜਿਹੜੇ ਬਾਗੀ ਅਕਾਲੀ ਵੀ ਆਪਣੇ ਆਪ ਨੂੰ ਕਹਾਉਂਦੇ ਆ, ਉਹਨਾਂ ਵੱਲੋਂ ਹਮਾਇਤ ਦਾ ਦਾਅਵਾ ਕੀਤਾ ਗਿਆ ਬੀਬਾ Surjitkaur ਦਾ, ਔਰ ਉਹਨਾਂ ਨੇ ਸੰਪਰਕ ਕੀਤਾ ਕਿ ਆਪਾਂ ਕਿਉਂ ਆਪ ਦੇ ਵਿੱਚ ਜੁਆਇਨ ਕਰ ਗਏ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਦੋਂ ਕੋਈ ਸਧਾਰਨ ਪਰਿਵਾਰ ਹੋਵੇ, ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆਈ ਹੋਵੇ, ਜਿਸ ਵੱਡੀ ਧਿਰ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਹੋਵੇ, ਉਸ ਨੂੰ ਸ਼ਾਇਦ ਇਹ ਫੈਸਲਾ ਕਰਨਾ ਔਖਾ ਹੋ ਗਿਆ ਹੋਵੇਗਾ ਕਿ ਆਪ ਦੇ ਉਮੀਦਵਾਰ ਹੋਣਗੇ, akalidal ਦੇ ਉਮੀਦਵਾਰ ਹੋਣਗੇ ਜਾਂ ਬਾਗੀ ਅਕਾਲੀ ਉਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਮਦਦ ਦੇਣਗੇ। ਖੈਰ, ਉਹਨਾਂ ਦੀ ਵਾਪਸੀ ਹੋ ਗਈ ਹੈ। akalidal ਨੇ ਤਾਂ ਉਹਨਾਂ ਨੂੰ ਫੇਰ ਵੀ ਪ੍ਰਵਾਨ ਨਹੀਂ ਕੀਤਾ, ਪਰ ਬਾਗੀ ਅਕਾਲੀ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਤੱਕੜੀ ਚੋਣ ਨਿਸ਼ਾਨ ਵੀ ਹੋਏਗਾ ਔਰ ਅਕਾਲੀ ਉਮੀਦਵਾਰ ਜਿਹੜਾ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਹੱਕ ਮਿਲਿਆ, ਉਹ ਹੱਕ ਦੇ ਤੌਰ ਤੇ jalandhar ਦੇ ਲੋਕਾਂ ਤੋਂ ਵੋਟਾਂ ਮੰਗਣਗੇ। ਦਸ ਜੁਲਾਈ ਨੂੰ ਵੋਟਾਂ ਪੈ ਜਾਣੀਆਂ, jalandhar ਦੇ ਲੋਕਾਂ ਨੇ ਫੈਸਲਾ ਕਰ ਦੇਣਾ, ਜਿੱਤ ਹਾਰ ਦਾ ਫੈਸਲਾ ਵੀ ਹੋਏਗਾ। ਪਰ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਬਣ ਗਿਆ ਕਿ ਇੱਕ ਸਧਾਰਨ ਪਰਿਵਾਰ ਚੋਂ ਖੜੀ ਹੋਈ ਮਹਿਲਾ ਉਮੀਦਵਾਰ, ਉਸ ਨੂੰ ਕਿਸ ਕਦਰ ਸਾਰੀਆਂ ਪਾਰਟੀਆਂ ਵੱਲੋਂ ਹੀ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਜਾਂ ਆਪਣੇ ਮੁਤਾਬਕ ਰਾਜਨੀਤੀ ਲਈ ਵਰਤਣ ਦੀ ਕੋਸ਼ਿਸ਼ ਕੀਤੀ ਗਈ। akalidal ਨੂੰ ਲੱਗਿਆ ਕਿ ਉਹਦੀ ਰਾਜਨੀਤੀ 'ਚੋਂ ਫਿੱਟ ਨਹੀਂ ਬੈਠਦੇ, ਨਾ ਕਰ ਦਿੱਤੀ ਗਈ। ਆਪ ਨੂੰ ਲੱਗਿਆ ਕਿ ਉਮੀਦਵਾਰ ਤਾਂ ਬਣਨਾ ਨਹੀਂ, ਉਮੀਦਵਾਰ ਤਾਂ ਸਾਡਾ ਹੀ ਰਹੇਗਾ, ਕਿਉਂ ਨਾ Surjitkaur ਨੂੰ ਇੱਧਰ ਲਿਆ ਕੇ ਚਾਰ ਵੋਟਾਂ ਵੱਧ ਪਾਈਆਂ ਜਾਣ। ਸਾਡੇ ਰਾਜਸੀ ਸਿਸਟਮ ਤੇ ਪ੍ਰਬੰਧ ਤੇ ਵੱਡਾ ਸਵਾਲ ਉੱਠਦਾ ਹੈ। ਜਿਹੜੇ ਲੋਕ ਇਹ ਕਹਿੰਦੇ ਹੈ ਕਿ ਸਧਾਰਨ ਘਰਾਂ ਦੇ ਲੋਕ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦੇ ਜਾਂ ਮੋਬਾਈਲ ਠੀਕ ਕਰਨ ਵਾਲਾ ਐਮ ਐਲ ਏ ਕਿਉਂ ਨਹੀਂ ਬਣ ਸਕਦਾ, ਇਹ ਸਵਾਲ ਦਾ ਜਵਾਬ ਕਿਧਰੇ Surjitkaur ਕੋਲੋਂ ਵੀ ਲੱਭਿਆ ਜਾਏਗਾ ਕਿ ਉਸ ਦਾ ਕਸੂਰ ਕੀ ਸੀ, ਸਧਾਰਨ ਪਰਿਵਾਰ ਚੋਂ ਉਮੀਦਵਾਰ ਬਣੀ, ਕਿਉਂ ਨਹੀਂ akalidal ਨੇ ਉਸ ਨੂੰ ਪ੍ਰਵਾਨ ਕੀਤਾ, ਕਿਉਂ ਮੁੱਖ ਮੰਤਰੀ bhagwantmann ਨੇ ਕਿਹਾ ਕਿ ਤੁਸੀਂ ਸਾਡੇ ਵੱਲ ਆ ਜਾਓ ਕਿਉਂਕਿ ਅਸੀਂ ਸੀਟ ਜਿੱਤਣੀ ਹੈ, ਤੇ ਆਖਰ ਮੁੜ ਕੇ ਉਹ akalidal ਦੇ ਖੇਮੇ 'ਚ ਆ ਗਏ। ਇਹ ਸਵਾਲ ਦਾ ਜਵਾਬ ਕੇਵਲ Surjitkaur ਨਹੀਂ, ਸਧਾਰਨ ਘਰਾਂ ਨਾਲ ਜਿਹੜੇ ਪਰਿਵਾਰਾਂ ਨਾਲ ਜੁੜੇ ਵੇ ਰਾਜਸੀ ਧਿਰਾਂ ਲਈ ਜਿਹੜੇ ਤੱਪੜ ਚੁੱਕਦੇ ਆ, ਦਰੀਆਂ ਚੁੱਕਦੇ ਆ, ਝੰਡੇ ਲਾਉਂਦੇ ਆ, ਪੋਸਟਰ ਲਾਉਂਦੇ ਆ, ਸਵਾਲ ਉਹਨਾਂ ਲਈ ਵੀ ਅਹਿਮ ਹੈ ਕੀ ਤੁਸੀਂ ਵੀ ਕਦੇ ਉਮੀਦਵਾਰ ਬਣ ਸਕੋਗੇ ਜੇ ਇਦਾਂ ਹੀ ਤੁਹਾਡੀ ਰਾਜਸੀ ਮਾਰਕੀਟ ਦੇ ਵਿੱਚ ਬੋਲੀ ਲੱਗੇਗੀ, ਜੋ ਰਾਜਸੀ ਸੁਦਾਗਰ ਅਕਸਰ ਲਾਉਂਦੇ ਆ?